ਕਰਿਆਨੇ ਦੀ ਦੁਕਾਨ ਤੇ ਹੋਈ ਚੋਰੀ, ਚੋਰ ਚੱਪਲਾਂ ਛੱਡ ਹੋਏ ਫਰਾਰ। ਨਵਾਂ ਸ਼ਹਿਰ ਦੇ ਨਜ਼ਦੀਕ ਪੈਂਦੇ ਪਿੰਡ ਸਲੋਹ ਵਿਖੇ ਪ੍ਰੇਮ ਕਰਿਆਨਾ ਸਟੋਰ ਦੀ ਦੁਕਾਨ ਤੇ ਚੋਰਾਂ ਵੱਲੋਂ ਚੋਰੀ ਨੂੰ ਅੰਜਾਮ ਦਿੱਤਾ ਗਿਆ, ਜਿਸ ਦੀ ਜਾਣਕਾਰੀ ਦਿੰਦੇ ਹੋਏ ਦੁਕਾਨ ਦੇ ਮਾਲਕ ਪ੍ਰੇਮ ਕੁਮਾਰ ਨੇ ਦੱਸਿਆ ਕਿ ਚੋਰ ਆਪਣੀਆਂ ਚੱਪਲਾਂ ਵੀ ਦੁਕਾਨ ਦੇ ਛੱਡ ਗਏ ਅਤੇ ਉਹਨਾਂ ਦਾ ਪੰਦਰਾਂ ਸੋਲਾਂ ਹਜ਼ਾਰ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਗਏ, ਜਿਸ ਦੀ ਮੌਕੇ ਤੇ ਮੌਜੂਦ ਲੋਕਾਂ ਨੇ ਚੋਰੀ ਸੰਬੰਧੀ ਜਾਣਕਾਰੀ ਦਿੱਤੀ। ਉਹਨਾਂ ਚੋਰਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਫਰਾਰ ਹੋ ਗਏ। ਕੁਝ ਸਮੇਂ ਬਾਅਦ ਲੋਕਾਂ ਦੀ ਮਦਦ ਨਾਲ ਅਤੇ ਚੋਰਾਂ ਨੂੰ ਪੁਲਿਸ ਵੱਲੋਂ ਕਾਬੂ ਕਰ ਲਿੱਤਾ ਗਿਆ ਹੈ। ਹਾਂਜੀ ਬਾਈ, ਕਦੋਂ ਹੋਈ ਤੁਹਾਡੀ ਦੁਕਾਨ ਤੇ ਚੋਰੀ?
ਰਾਤੀ ਢਾਈ ਵਜੇ ਮੈਨੂੰ ਫੋਨ ਆਇਆ ਪਿੰਡ ਦੇ ਬੰਦੇ ਦਾ।
ਹੂੰ ਹੂੰ।
ਉਹ ਆਪਣੇ ਰਾਜਾ ਸਾਹਿਬ ਮਨਿਆਰੇ ਦੁੱਧ ਲੈਣ ਜਾ ਰਹੇ ਤੇ ਮਤਲਬ ਪਾਣ ਜਾ ਰਹੇ ਸੀਗੇ। ਉਹਨੇ ਦੱਸਿਆ ਵੀ ਰਸਤੇ ਵਿੱਚ ਕੋਈ ਥੈਲਾ ਇੱਕ ਮਤਲਬ ਭਰਿਆ ਹੋਇਆ ਸੀ ਸਮਾਨ ਦਾ ਵੀ ਉਹ ਛੱਡ ਮਤਲਬ ਪਿਆ ਸੀ।
ਹੂੰ
ਉਹਨੇ ਉਹ ਜਦੋਂ ਉਹਨੇ ਦਬਕਾ ਮਾਰਿਆ ਤਾਂ ਉਹ ਬੰਦੇ ਛੱਡ ਕੇ ਭੱਜ ਗਏ।
ਅੱਛਾ।
ਤੇ ਉਹਨੇ ਦੇਖਿਆ ਵੀ ਇਹ ਸਮਾਨ ਇਹ ਕਰਿਆਨੇ ਦਾ ਵੀ ਇਸ ਟਾਈਮ ਇਹ ਕਿੱਦਾਂ ਇੱਥੇ ਆ ਗਿਆ।
ਹੂੰ
ਤੇ ਉਸ ਤੋਂ ਬਾਅਦ ਇਹ ਬੰਦੇ ਮਤਲਬ ਉਹਨੇ ਦੇਖਿਆ ਵੀ ਗਾਂ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਸੀ ਤੇ ਅੰਦਰੋਂ ਸਮਾਨ ਲੈ ਗਏ।
ਹੂੰ
ਦੂਸਰਾ ਬੰਦਾ ਦੂਸਰੀ ਸਾਈਡ ਤੇ ਭੱਜ ਗਿਆ। ਤੇ ਉਸ ਤੋਂ ਬਾਅਦ ਜੋ ਦੁਕ- ਸਾਨੂੰ ਉਹਨੇ ਕਾਲ ਕੀਤੀ, ਕਾਲ ਕਰਕੇ ਸਾਨੂੰ ਜਦੋਂ ਪਤਾ ਲੱਗਾ ਵੀ ਸਾਡੇ ਯਾਨੀ ਕਿ ਦੁਕਾਨ ਦੇ ਵਿੱਚ ਚੋਰੀ ਹੋ ਗਈ, ਜਦੋਂ ਦੇਖਿਆ ਤਾਂ ਉਹਦੇ ਵਿੱਚ ਉਹਨੇ ਸਾਡੇ ਗੱਲੇ ਦੇ ਵਿੱਚੋਂ ਕੈਸ਼ ਸੀਗਾ ਤਿੰਨ ਚਾਰ ਹਜ਼ਾਰ ਰੁਪਈਆ, ਉਹ ਵੀ ਲੈ ਗਏ।
ਹੂੰ। ਹੂੰ ਹੂੰ
ਤੇ ਨਾਲ ਸਾਡੇ ਤੇਲ ਦੀਆਂ ਬੋਤਲਾਂ, ਬਾਸਮਤੀ ਚਾਵਲ ਸੀਗੇ, ਹੋਰ ਸੀ ਸਮਾਨ ਕਾਫੀ, ਉਹ ਚੋਰੀ ਕਰਕੇ ਲੈ ਗਏ।
ਹੂੰ
ਤੇ ਉਹ ਪ੍ਰੇਮ ਕਰਿਆਨਾ ਸਟੋਰ ਸਲੋਹ, ਇਹ ਪਿੰਡ ਸਲੋਹ ਜੀ।
ਕੀ ਨਾਂ ਤੁਹਾਡੀ ਦੁਕਾਨ ਦਾ? ਕਿਹੜੇ ਪਿੰਡ 'ਚ ਇਹ? ਤੇ ਪਹਿਲਾਂ ਵੀ ਕਦੀ ਤੁਹਾਡੀ ਦੁਕਾਨ ਤੇ ਚੋਰੀ ਹੋਈ ਆ?
ਨਹੀਂ ਜੀ, ਪਹਿਲਾਂ ਸਾਡੇ ਮੇਰੇ ਬ੍ਰਦਰ ਦੀ ਦੁਕਾਨ ਤੇ ਚੋਰੀ ਹੋਈ ਸੀ, ਉਹ ਕਾਫੀ ਟਾਈਮ ਪਹਿਲਾਂ ਹੋਈ ਸੀ, ਪੰਦਰਾਂ ਸੋਲਾਂ ਸਾਲ ਪਹਿਲਾਂ।
ਮਤਲਬ ਹੁਣ ਤੁਹਾਡਾ ਕਿੰਨੇ ਕੁ ਦਾ ਨੁਕਸਾਨ, ਦੁਕਾਨ ਤੋਂ ਕੋਈ ਕੈਸ਼ ਵੀ ਲੈ ਗਏ?
ਹਾਂਜੀ, ਸਾਡਾ ਤੇ ਪੈਂਤੀ ਤੋਂ ਚਾਰ ਹਜ਼ਾਰ ਰੁਪਈਆ ਕੈਸ਼ ਆ।
ਕਿੰਨੇ ਦਾ ਨੁਕਸਾਨ ਹੋਇਆ? ਅੱਛਾ।
ਹਾਂਜੀ
ਤੇ ਤੁਹਾਨੂੰ ਕਿਸੇ ਤੇ ਸ਼ੱਕ ਪਤਾ ਲੱਗਾ ਕਿਸੇ ਦਾ?
ਹਾਂਜੀ, ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਸਵੇਰੇ ਜਿਹੜਾ ਸਮਾਨ ਇਹਨੇ ਖੇਤਾਂ ਦੇ ਵਿੱਚ ਸਿੱਟਿਆ ਸੀ ਤਾਂ ਉਹ ਦੋ ਜਨਾਨੀਆਂ ਉਹਨੂੰ ਚੱਕ ਕੇ ਲੈ ਗਈਆਂ।
ਅੱਛਾ।
ਤੇ ਮੇਰੇ ਭਤੀਜੇ ਨੇ ਉਹਨਾਂ ਦਾ ਜਦੋਂ ਮਤਲਬ ਕਿਸੇ ਨੇ ਦੱਸਣ ਤੇ ਉਹਨੂੰ ਪਿੱਛਾ ਕੀਤਾ ਤਾਂ ਉਹਨੇ ਯਾਨੀ ਕਿ ਆਲੇ ਦੁਆਲੇ ਲੁਕਣ ਦੀ ਕੋਸ਼ਿਸ਼ ਕੀਤੀ, ਫਿਰ ਪੁਲਿਸ ਦੇ ਥਰੂ ਉਹਨਾਂ ਨੂੰ ਫੜਿਆ ਗਿਆ। ਤੇ ਉਹ ਸਾਡੇ ਗੁਆਂਢ ਹੀ ਵਿੱਚ ਕਿਰਾਏ 'ਤੇ ਰਹਿੰਦੇ ਆ, ਸਰਦਾਰ ਜਤਿੰਦਰ ਸਿੰਘ ਦੇ ਘਰ ਦੇ ਵਿੱਚ।
ਅੱਛਾ ਅੱਛਾ, ਪਛਾਣ ਹੋ ਗਈ ਬੰਦਿਆਂ ਦੀ?
ਤੇ ਪਛਾਣ ਹੋ ਗਈ ਤੇ ਉਹਨਾਂ ਨੂੰ ਫਿਰ ਪੁਲਿਸ ਆਪਣੇ ਨਾਲ ਉਹਨਾਂ ਨੂੰ ਲੈ ਗਈ।
ਤੇ ਹੋਰ ਵੀ ਕਿਤੇ ਪਿੰਡ ਚ ਆਸੇ-ਪਾਸੇ ਕਿਸੇ ਹੋਰ ਦੇ ਵੀ ਚੋਰੀ ਹੋਈ ਕਿ ਸਿਰਫ ਤੁਹਾਡੀ ਦੁਕਾਨ ਤੇ ਆ?
ਨਹੀਂ, ਸਾਡੀ ਦੁਕਾਨ 'ਤੇ ਇਹੀ ਚੋਰੀ ਹੋਈ ਹੈ ਜੀ।
ਤੁਹਾਡੀ ਦੁਕਾਨ ਤੇ ਹੋਈ ਹੈ।
ਹਾਂਜੀ,
ਤੁਹਾਡਾ ਕੀ ਪ੍ਰਸ਼ਾਸਨ ਕੋਲ ਮੰਗ ਕੀ ਆ ਹੁਣ?
ਸਾਡੀ ਪ੍ਰਸ਼ਾਸਨ ਮੰਗ ਹੈ ਵੀ ਜਿਹੜੀਆਂ ਮਿਹਨਤ ਕਰਦੇ ਬੰਦੇ ਉਹਨਾਂ ਉਹਨਾਂ ਦੀ ਰੱਖਿਆ ਕੀਤੀ ਜਾਵੇ ਤੇ ਇਹ ਚੋਰੀਆਂ ਜਿਹੜੀਆਂ ਇਹਨਾਂ ਨੂੰ ਰੋਕਿਆ, ਠੱਲ੍ਹ ਪਾਈ ਜਾਵੇ।
ਤੁਸੀਂ ਭਾਈ ਪਿੰਡ ਨੰਬਰਦਾਰ ਜੀ?
ਦੇਖੋ, ਪਿੰਡ ਦੇ ਵਿੱਚ ਇਦਾਂ ਦੇ ਮਾੜੇ ਅਨਸਰ ਕਿਰਾਏ ਤੇ ਮਕਾਨ ਲੈ ਕੇ ਬਹਿ ਜਾਂਦੇ ਆ। ਉਹ ਜਿਹੜੇ ਚੰਗੇ ਬੰਦੇ ਵੀ ਹੁੰਦੇ ਕਿਰਾਏ ਤੇ, ਉਹਨਾਂ ਨੂੰ ਵੀ ਬਦਨਾਮ ਕਰਦੇ ਆ। ਮੈਂ ਤਾਂ ਇਹੀ ਕਹਾਂਗਾ ਇਹਨਾਂ ਦੇ ਚੰ- ਇਹਨਾਂ ਦਾ ਮੈਨੂੰ ਜੋ ਪਤਾ ਲੱਗਿਆ ਵੀ ਇਹਨਾਂ ਦੇ ਪਹਿਲਾਂ ਵੀ ਇਹ ਚੋਰੀ ਚਾਰੀ ਦੇ ਵਿੱਚ ਸ਼ਹਿਰ ਦੇ ਵਿੱਚ ਜਾਣੀ ਕੋਈ ਇਦਾਂ ਦਾ ਹੱਥ ਉੱਤ ਸੀਗਾ, ਜੋ ਮੈਨੂੰ ਹੁਣੇ ਥੋੜ੍ਹੀ ਦੇਰ ਹੋਈ ਪਹਿਲਾਂ ਪਤਾ ਲੱਗਿਆ।
ਹੂੰ ਠੀਕ ਆ।
ਪਿੰਡ ਵਿੱਚ ਚੋਰੀਆਂ ਹੋਰ ਵੀ ਹੋਈਆਂ ਸਾਡੇ, ਇੱਕ ਦਿਨ ਦੇ ਵਿੱਚ ਦੋ ਚੋਰੀਆਂ ਹੋਈਆਂ ਸੀ।
ਹੂੰ
ਮੈਂ ਤਾਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦਾ, ਉਹ ਇਹ ਜਿਹੜੀ ਇਹ ਸਾਡੇ ਭਰਾ ਦੇ ਚੋਰੀ ਹੋਈ ਆ, ਇਹਨੂੰ ਤਾਂ ਇਨਸਾਫ ਦਿਵਾਉਣਾ ਦਿਵਾਉਣਾ, ਇਹ ਇਹਨਾਂ ਤੇ ਸਖਤ ਜਾਣੀ ਇਹਨਾਂ ਦੇ ਕਾਰਵਾਈ ਕਰਕੇ ਇਹਨਾਂ ਕੋਲ ਉਹ ਬਾਕੀ ਚੋਰੀਆਂ ਦਾ ਵੀ ਪਤਾ ਕੀਤਾ ਜਾਵੇ ਵੀ ਉਹਨੇ।
ਚੋਰੀਆਂ ਦਾ ਮੁੱਖ ਕਾਰਨ ਕੀ ਮੰਨਦੇ ਆ ਆਪਾਂ?
ਚੋਰੀਆਂ ਦਾ ਮੁੱਖ ਕਾਰਨ ਹੈਗਾ ਮੇਨ ਤਾਂ ਨਸ਼ਾ ਹੀ ਆ।
ਮੁੱਖ ਨਸ਼ਾ।
ਹੂੰ
ਭੁੱਖ ਨਾਲ ਮੱਚੀ ਪਈ ਆ, ਨਸ਼ਾ ਆ, ਸਰਕਾਰ ਕੋਈ ਸੁਣਦੀ ਨਹੀਂ ਪਈ ਹੈਗੀ। ਪ੍ਰਸ਼ਾਸਨ ਨੂੰ ਦੱਸੀਦਾ ਵੀ ਆਹ ਕੋਈ ਕੰਮ ਕਰ, ਪ੍ਰਸ਼ਾਸਨ ਕੋਈ ਉਧਰ ਨੂੰ ਧਿਆਨ ਨਹੀਂ ਦਿੰਦਾ। ਹੁਣ ਇਹਨਾਂ ਰਾਤ ਦੀ ਦੋ ਵਜੇ ਦੀ ਚੋਰੀ ਹੋਈ, ਤਿੰਨ ਵਜੇ ਇਹਨਾਂ ਨੇ ਫੋਨ ਕੀਤਾ, ਸਵੇਰੇ ਅੱਠ ਵਜੇ ਪੁਲਿਸ ਪਹੁੰਚੀ।
ਹੂੰ ਹੂੰ
ਹੁਣ ਪੰਜ ਘੰਟੇ ਦੇ ਵਿੱਚ ਚਲੋ ਇਹ ਤਾਂ ਕੁਦਰਤੀ ਸਾਡਾ ਉਹ ਇੱਥੇ ਪਿੰਡ ਦੇ ਸੀਗੇ ਪੰਚਾਇਤ ਮੈਂਬਰ ਸੀ ਪਹਿਲਾਂ, ਉਹ ਲੰਘਣ ਲੱਗੇ ਤੇ ਦੇਖ ਲਿਆ, ਅਗਰ ਨਾ ਆਉਂਦਾ ਤਾਂ ਕਰ ਗਿਆ ਸੀ ਸਾਫ ਸਾਫ ਸਾਰਾ ਕੁਝ। ਨਾਲ ਘਰ ਆ, ਨਾਲ ਘਰ ਦੇ ਵਿੱਚ ਨਹੀਂ ਇਹਨਾਂ ਨੇ ਪਤਾ ਲੱਗਣ ਦਿੱਤਾ। ਸਾਡੇ ਕੋਲ ਪ੍ਰਸ਼ਾਸਨ ਕੋਲ ਇਹੀ ਮੰਗ ਆ, ਇਹਨਾਂ ਤੇ ਸਖਤ ਕਾਰਵਾਈ ਕਰਕੇ ਜਿਹੜੀਆਂ ਪਹਿਲੀਆਂ ਚੋਰੀਆਂ ਉਹ ਵੀ ਉਹਨਾਂ ਦੇ ਵੀ ਅਹ, ਤਹਿ ਤੱਕ ਪਹੁੰਚਿਆ ਜਾਵੇ, ਤਾਂ ਜੋ ਅੱਗਿਓਂ ਜਿਹੜੇ ਹੋਰ ਕਿਸੇ ਨੂੰ ਯਾਨੀ ਕਿਸੇ ਦੇ ਨਾ ਹੋਵੇ।
ਕਾਰਵਾਈ ਕੀਤੀ ਜਾਵੇ।
ਧੰਨਵਾਦ।
ਇਹ ਚੋਰ ਆਪਣੀਆਂ ਚੱਪਲਾਂ ਵੀ ਇੱਥੇ ਛੱਡ ਗਏ ਜੀ, ਆਹ ਦੇਖੋ ਜੀ।
ਹੁਣ ਆਏ ਤੇ ਹੈ ਨਹੀਂ।
ਓਹੋ, ਇਹਨਾਂ ਨੇ ਗੱਲਾਂ ਇਧਰੋਂ ਆ ਸ਼ਟਰ ਤੋੜਿਆ
ਹਾਂਜੀ, ਆਹ ਦੁਕਾਨ ਦਾ ਸ਼ਟਰ ਭੰਨਿਆ, ਜਿੰਦੇ ਵੀ ਜਿੰਦੇ ਵੀ ਨਾਲ ਹੀ ਲੈ ਗਏ।
ਆ, ਜਿੰਦਾ ਇੱਕ ਲੱਗਾ ਇਹ ਹੁਣ ਲਾਇਆ, ਤੇ ਗੱਲਾਂ ਕਿੱਥੇ ਆਪਣਾ ਉਹ ਵੀ ਦਿਖਾਓ।
ਇਹ ਬਾਅਦ ਚ ਲਾਇਆ ਜੀ ਸਵੇਰੇ ਫਿਰ।
ਇੱਥੋਂ ਲੈ ਗਏ ਕੈਸ਼
ਹਾਂਜੀ,
ਤੇ ਸਮਾਨ ਆ ਕਾ।
ਸਮਾਨ ਜੀ ਉੱਥੇ ਤੇਲ ਦੀਆਂ ਬੋਤਲਾਂ ਪਈਆਂ ਸੀਗੀਆਂ, ਉਹ ਸਾਰੀਆਂ ਲੈ ਗਏ।
ਹੂੰ
ਤੇ ਆਹ ਬਾਸਮਤੀ ਚੌਲਾਂ ਦਾ ਸੀਗਾ ਇੱਧਰ ਸੀ, ਉਹ ਪਰਲੇ ਪਾਸੇ ਵਿੱਚੋਂ ਸਮਾਨ ਕੱਢ ਕੇ ਸਿਗਰਟਾਂ ਸੀਗੀਆਂ ਜੀ, ਹੋਰ ਬੀੜੀਆਂ ਦੇ ਬੰਡਲ ਸੀਗੇ ਬਹੁਤ, ਉਹ ਵੀ ਸਭ।
ਹਾਂਜੀ ਬਿੱਟੂ ਭਾਈ, ਕੀ ਅਹ, ਮਸਲਾ ਕੀ ਦੱਸਦੇ ਸੀ ਤੁਸੀਂ ਇਹ ਭਾਈ ਸਾਹਿਬ ਦਾ ਬਾਰੇ?
ਇਹ ਬੇਟਾ ਨਾ ਤਾਂ ਸੁਣ ਸਕਦਾ ਨਾ ਬੋਲ ਸਕਦਾ।
ਹੂੰ ਹੂੰ
ਇਹਨਾਂ ਨੂੰ ਜਦੋਂ ਇਹਨੇ ਜਦੋਂ ਚੱਲੇ ਨਾ ਕਿਤੇ, ਇਹਨਾਂ ਨੇ ਫੋਟੋ ਫੋਟੋ ਖਿੱਚ ਲਈ ਤੇ ਫਿਰ ਇਹਨੇ ਪਹਿਚਾਣ ਲਿਆ ਵੀ ਸਵੇਰੇ ਜਿਹੜਾ ਸਮਾਨ ਚੱਕ ਕੇ ਲੈ ਕੇ ਜਾਂਦੇ ਸੀ, ਇਹ ਵੀ ਇਹ ਜਨਾਨੀ।
ਅੱਛਾ। ਹੂੰ
ਅਸਲ ਦੇ ਵਿੱਚ ਇਹ ਚੋਰੀ ਨੂੰ ਫੜਾਉਣ ਵਾਲਾ ਬੰਦਾ ਇਹ ਆ, ਇੰਨਾ ਬਹਾਦਰ ਮੁੰਡਾ ਆ ਵੀ ਜਾਣੀ ਇਹਨੇ ਆਪਣੇ ਜਾਣੀ ਪਰਵਾਹ ਨਾ ਕਰਦੇ ਹੋਏ ਵੀ ਜਾਣੀ ਹਾਂ ਜੋਖਮ ਚ ਪਾ
ਓਕੇ। ਨੇ ਜਾਨ ਨੂੰ ਜੋਖਮ 'ਚ ਪਾ ਕੇ ਚੋਰਾਂ ਨੂੰ ਫੜਿਆ ਔਰ ਸਰੀਰ ਸੁਣਨ ਪੱਖੋਂ, ਬੋਲਣ ਪੱਖੋਂ ਜਦ ਕਿ ਅਸਮਰਥ ਆ।
ਹਾਂ ਅਸਮਰਥ ਆ। ਹੁਣ ਮੈਂ ਗੱਲ ਕਰਨੀ ਸੀ, ਇੱਕ ਥੋੜ੍ਹੇ ਦਿਨ ਪਹਿਲਾਂ ਜਿਹੜੀ ਚੋਰੀ ਹੋਈ ਸੀਗੀ ਆਪਣੇ ਪਿੰਡ ਵਿੱਚ ਦੋ, ਇੱਕ ਸਾਡੇ ਇੱਥੇ ਪ੍ਰਵਾਸੀ ਆ, ਜਾਣੀ ਉਹ ਕਰਦੇ ਆਪਣੇ ਪੱਥਰ ਦਾ ਕੰਮ।
ਹੂੰ ਹੂੰ
ਉਹ ਬੰਦਾ ਯੂਪੀ ਆਪਣੇ ਮੁੰਡੇ ਦਾ ਵਿਆਹ ਕਰਨ ਗਿਆ, ਉਸ ਦਿਨ ਰਾਤ ਨੂੰ ਉਹਦੇ ਚੋਰੀ ਹੋ ਗਈ।
ਹੂੰ
ਉਸੇ ਦਿਨ ਰਾਤ ਨੂੰ ਇੱਕ ਵਿਜੇ ਕੁਮਾਰ ਆ, ਕਚਹਿਰੀ 'ਚ ਕੰਮ ਕਰਦਾ ਸੀ, ਉਹ ਵਿਚਾਰਾ, ਉਹਦੀ ਡੈਥ ਹੋ ਚੁੱਕੀ ਆ ਤੇ ਉਹਨੇ ਘਰ, ਉਹ ਵੀ ਘਰ ਹੈ ਨਹੀਂ ਸੀ ਕੁਦਰਤੀ, ਉਹਨਾਂ ਦੇ ਵੀ ਉਸੇ ਰਾਤ ਨੂੰ ਚੋਰੀ। ਇੱਕੋ ਰਾਤ ਦੇ ਵਿੱਚ ਦੋ ਚੋਰੀਆਂ ਹੋਈਆਂ। ਇਹ ਚੋਰੀਆਂ ਦਾ ਸਿਲਸਿਲਾ ਚੱਲਦਾ ਰਹਿੰਦਾ। ਇੱਕ ਦਿਨ ਪਿੱਛੇ ਤਿੰਨ ਚਾਰ ਮਹੀਨੇ ਮਨਚੰਦਾ ਕਰਿਆਨਾ ਸਟੋਰ ਜਿੱਥੇ ਤੁਸੀਂ, ਉਹਨਾਂ ਦੇ ਵੀ ਜੰਦੇ ਤੋੜੇ ਗਏ।
ਹੈਗੇ
ਉਹ ਕੁਦਰਤੀ ਜਾਂ ਤਾਂ ਕੋਈ ਆ ਗਿਆ ਜਾਂ ਕਿੱਦਾਂ ਉਹ ਛੱਡ ਗਏ। ਬਿਲਕੁਲ ਇੱਥੇ ਸੁਰੱਖਿਆ ਦਾ ਹੈ ਨਹੀਂ। ਕਿਲੋ ਡੇਢ ਕਿਲੋ ਕਿਲੋਮੀਟਰ ਤੇ ਹੈਗਾ ਤੇ ਫਿਰ ਚੋਰੀਆਂ ਹੋਈ ਜਾਵੇ, ਪ੍ਰਸ਼ਾਸਨ ਸਾਰਾ ਇੱਥੇ ਘੁੰਮਦਾ ਹੋਵੇ ਤੇ ਫਿਰ ਤਾਂ ਬੜੀ ਮਾੜੀ ਗੱਲ ਆ।
ਸਵਾਲੀਆ ਨਿਸ਼ਾਨ।
ਤੇ ਫਿਰ ਕੀ ਬੰਦੇ ਦਾ ਸੇਫਟੀ ਇੱਥੇ? ਹੁਣ ਸਾਰਾ ਦਿਨ ਇੱਥੇ ਰੁਪਈਏ ਰੁਪਈਏ ਪਿੱਛੇ ਤਾਂ ਦੁਕਾਨਦਾਰ ਟੁੱਟ ਟੁੱਟ ਮਰਦਾ ਫਿਰਦਾ, ਖਰਚੇ ਉਹਦੇ ਪੂਰੇ ਨਹੀਂ ਹੁੰਦੇ, ਰਾਤ ਨੂੰ ਆਣ ਕੇ ਚੋਰੀਆਂ ਕਰਕੇ ਲੈਂਦੇ, ਕਦੋਂ ਉੱਠੇਗਾ ਵਿਚਾਰਾ?
ਹੂੰ
ਇਹੀ ਸਾਡੀ ਮੰਗ ਹੈ ਵੀ ਇਹਨਾਂ ਤੇ ਸਖਤ ਕਾਰਵਾਈ ਕਰਕੇ ਇਹਨਾਂ ਦੇ ਦੂਜੀ ਕੀਤੀ ਜਾਵੇ।
ਠੀਕ ਹੈ। ਕੀ ਹੋਇਆ ਸਰ ਇੱਥੇ?
ਇੱਥੇ ਰਾਤ ਨੂੰ ਜੀ ਮੈਂ ਬਾਰਾਂ ਵਜੇ ਪਿਆ, ਜਾਗਦਾ ਪਿਆ, ਬਿਲਕੁਲ ਜਾਗਦਾ ਪਿਆ।
ਹੂੰ
ਅੱਗੇ ਕੁੱਤੇ ਭੌਂਕਦੇ ਆ।
ਹੂੰ
ਰਾਤ ਕੋਈ ਵੀ ਕੁੱਤਾ ਭੌਂਕਿਆ ਨਹੀਂ, ਔਰ ਕੁੱਤੇ ਜਿਹੜੇ ਇੱਥੇ ਰਹਿੰਦੇ ਦਸ ਪੰਦਰਾਂ, ਕੋਈ ਵੀ ਕੁੱਤਾ ਇੱਥੇ ਨੇੜੇ ਤੇੜੇ ਨਾ ਸੀਗਾ।
ਹੂੰ ਹੂੰ
ਉਹਦੇ ਬਾਅਦ ਜਾਂ ਦੁਕਾਨ ਭੰਨੀ, ਖੋਲ ਕੇ ਖੋਲ੍ਹਿਆ ਹੋਊਗਾ, ਕੋਈ ਵੀ ਖੜਕਾ ਨਹੀਂ ਹੋਇਆ, ਕੋਈ ਤਾਲੇ ਦੀ ਆਵਾਜ਼ ਨਹੀਂ ਆਈ, ਕੋਈ ਖੜਕਾ ਨਹੀਂ ਹੋਇਆ, ਕੋਈ ਉਹ ਨਹੀਂ ਹੋਇਆ।
ਹੂੰ ਕੋਈ ਤਾਲੇ ਦੀ ਆਵਾਜ਼ ਨਹੀਂ, ਕੋਈ ਸ਼ਟਰ ਦੀ ਆਵਾਜ਼ ਨਹੀਂ। ਤੁਹਾਡਾ ਸ਼ੁਭ ਨਾਮ ਕੀ ਹੈ?
ਮੇਰਾ ਨਾਮ ਗੁਰਦੇਵ ਰਾਜ ਜੇਰੀਆ।
ਤੁਹਾਡੀ ਕੀ ਪ੍ਰਸ਼ਾਸਨ ਕੋਲ ਮੰਗ ਆ ਵੀ?
ਪ੍ਰਸ਼ਾਸਨ ਤੋਂ ਮੰਗਦਾ ਹੀ ਆ, ਇਹਨਾਂ ਨੇ ਫੋਨ ਵੀ ਕੀਤਾ, ਕਈ ਘੰਟਿਆਂ ਬਾਅਦ ਪੁਲਿਸ ਆਈ ਇੱਥੇ, ਕਈ ਘੰਟਿਆਂ ਬਾਅਦ।
ਹੂੰ ਹੂੰ
ਔਰ ਮੇਰਾ ਜਿਹੜਾ ਪੋਤਾ ਆ ਉਹ ਬਿਲਕੁਲ ਅਸਮਰਥ ਆ ਬੋਲਣ ਤੋਂ, ਬੋਲਦਾ ਨਹੀਂ, ਗੁੰਗਾ ਆ, ਬੋਲਾ ਆ, ਸੁਣਦਾ ਨਹੀਂ।
ਹੂੰ
ਉਹਨੇ ਇੰਨੀ ਦਲੇਰੀ ਨਾਲ ਉਹਨੇ ਕੰਮ ਕੀਤਾ, ਉਹ ਮਗਰ ਘੁੰਮਦਾ ਰਿਹਾ।
ਉਹਨੇ ਚੋਰਾਂ ਫੜਿਆ।
ਔਰ ਜਿਸ ਵੇਲੇ ਉਹ ਲੈ ਕੇ ਗਏ ਸਮਾਨ ਬਾਅਦ 'ਚ ਸਵੇਰ ਨੂੰ ਪੰਜ ਵਜੇ, ਉਸਨੇ ਬੈਕ ਤੋਂ ਫੋਟੋ ਖਿੱਚੀਆਂ ਔਰ ਪਿੱਛਾ ਵੀ ਕੀਤਾ, ਫਿਰ ਨਹੀਂ ਆਏ।
ਹੂੰ ਹਾਂਜੀ ਹਾਂਜੀ
ਫਿਰ ਉਸ ਬੰਦੇ ਦੀ ਬਹੁਤ ਬਹਾਦਰੀ ਆ ਜਿਹੜਾ ਆ ਕੇ ਕੁੰਡਾ ਖੜਕਾਇਆ, ਮੇਰਾ ਗੇਟ ਖੜਕਾਇਆ, ਘੰਟੀ ਵਜਾਈ। ਮੈਂ ਕਿਹਾ ਕੌਣ ਆ?
ਹੂੰ ਹੂੰ
ਰਾਤ ਨੂੰ ਉੱਦਾਂ ਹੀ ਡਰ ਲੱਗਦਾ ਹੈਗਾ, ਪਤਾ ਨਹੀਂ ਕੌਣ ਆਇਆ ਕੌਣ ਨਹੀਂ। ਉਹ ਕਹਿੰਦਾ ਮੈਂ ਕਾਲਾ ਸੋਧੀ ਆ, ਉਹਤੇ ਚੋਰੀ ਹੋ ਰਹੀ ਆ।
ਹੂੰ
ਮੈਂ ਵੀ ਦਹਿਸ਼ਤ ਵਿੱਚ ਆ ਕੇ ਯਕਦਮ ਜਿਸ ਵੇਲੇ ਡਰ ਲੱਗਾ ਮੇਰਾ, ਉਸ ਵੇਲੇ ਘਬਰਾ ਗਿਆ ਮੈਂ। ਅਗਰ ਉਹ ਆਪਣਾ ਨਾਂ ਨਾ ਲੈਂਦਾ ਤੇ ਮੈਂ ਕਾਲਾ ਦੋਧੀ ਆ, ਕਿਉਂਕਿ ਮੈਨੂੰ ਵੀ ਰਿਸਕ ਸੀਗਾ, ਫਿਰ ਉਸੇ ਵੇਲੇ ਮੈਂ ਕੁੰਡਾ ਖੋਲ੍ਹਤਾ ਇਨ ਨੋ ਟਾਈਮ।
ਹੂੰ
ਤੇ ਉਹਦੇ ਬਾਅਦ ਦੇਖਿਆ ਤਾਂ ਇਹ ਦਰਵਾਜ਼ਾ ਇੰਨਾ ਸ਼ਟਰ ਕੀਤਾ ਸੀਗਾ, ਬਾਕੀ ਉੱਧਰ ਸਮਾਨ ਸਿੱਟਿਆ ਸੀਗਾ ਉਹਨਾਂ ਨੇ ਪੰਜਾਹ ਕਿੱਲੋ ਦਾ ਥੈਲਾ ਉਹ ਉੱਥੋਂ ਮਿਲਿਆ।
ਚ ਠੀਕ ਹੈ। ਖੇਤਾਂ 'ਚ ਲੱਭਿਆ।
ਚੱਪਲਾਂ ਸੀਗੀਆਂ, ਉਹ ਉਹ ਗੁਆਂਢੀਆਂ ਦੇ ਬੜੀ ਹਿੰਮਤ ਵਰਤੀ ਆ ਜਿਹੜੇ ਇੱਥੇ ਆ ਗਏ ਆ। ਔਰ ਤੁਹਾਡਾ ਧੰਨਵਾਦ ਇਹ।
ਠੀਕ ਹੈ ਜੀ।